ਅੱਜ ਤੁਹਾਨੂੰ ਘਰ ਦਾ ਦੂਜਾ ਕਮਰਾ ਦਿਖਾਉਂਦੇ, ਤਿਆਰ ਹੋ ਗਿਆ। ਹੁਣ ਇਹ ਮਿਸਤਰੀਆਂ ਨੇ ਇਹ ਕਮਰੇ ਦੇ ਵਿੱਚ ਕੰਮ ਨਿਬੇੜਤਾ ਤੇ ਪੂਰਾ ਤੁਹਾਨੂੰ ਕਮਰਾ ਦਿਖਾਉਂਦੇ, ਕਮਰੇ ਦੇ ਵਿੱਚ ਕਿਆ ਕੁਛ ਕਰਿਆ ਮਿਸਤਰੀਆਂ ਨੇ, ਕਿਆ ਕੁਛ ਨਹੀਂ ਕਰਿਆ।
ਹਾਂਜੀ।
ਬਾਹਰ ਸੀਮੈਂਟ ਵਾਲੇ ਵੀ ਆ ਗਏ ਤੇ ਆਹ ਦਰਾਜ ਬਣਾਤੀ ਇੱਥੇ।
ਹੂੰ। ਗਰਦ।
ਗਰਦ ਤਾਂ ਹੁਣ ਹੈਗੀ ਹੈ ਵਿੱਚ, ਗਰਦ ਪਈ ਹੋਈ ਹੈ ਨਾ ਪੂਰੀ। ਇਹ ਤਾਂ ਹਾਲੇ ਥੋੜ੍ਹੀ ਹੌਲੀ ਹੌਲੀ ਕਰਾਂਗੇ ਸੈੱਟ ਹੁਣ।
ਹੂੰ, ਬਹੁਤ ਗਰਦ ਹੈ।
ਆਹ ਨੈੱਟ ਦੀਆਂ ਤਾਰਾਂ ਪਾਤੀਆਂ
ਠੀਕ।
ਤੇ ਆਹ ਟੀ ਵੀ ਪੈਨਲ ਬਣ ਗਿਆ ਜੀ ਆਪਣਾ ਐਨ।
ਵਧੀਆ।
ਪੂਰਾ ਕਮਰਾ ਤਿਆਰ ਹੋ ਗਿਆ ਜੀ ਹੁਣ। ਜੇ ਹੁਣ ਆਪਾਂ ਇੱਥੇ ਤੇ ਐ ਮੈਚਿੰਗ ਕਰਾਈ ਤੀ ਉੱਪਰ ਧਰਤੀ ਨਾਲ ਇਹਦੀ ਉੱਪਰ ਦੀ,
ਧਰਤੀ ਨਾਲ। ਇਹਦੇ ਨਾਲ ਵੀ ਹੋ ਸਕਦੀ ਸੀ।
ਇਹਦੇ ਨਾਲ ਇੱਥੇ ਵੀ ਲੱਗ ਸਕਦੀ ਸੀ ਪਿੱਛੇ, ਕਹਿੰਦੇ ਸੀ ਮੈਨੂੰ, ਪਰ ਮੈਂ ਕਿਹਾ ਇਹਨੂੰ ਲੱਕੜੇ ਰੱਖੋ ਯਾਰ।
ਹੂੰ। ਆ ਹੌਲੀ ਸਿੱਟੋ ਪੈਪ ਬਈ, ਟੁੱਟ ਨਾ ਜਾਣਾ।
ਨਹੀਂ ਜੀ ਨਹੀਂ, ਨਹੀਂ ਟੁੱਟੇ।
ਹਾਂ।
ਉਹ ਸੀਮੈਂਟ ਕਿੱਧਰ ਲਾਉਣਾ ਜੀ?
ਸੀਮੈਂਟ ਦੱਸੋ।
ਲਾ ਦੇ ਕਿਤੇ ਵੀ ਦੇਖ ਕੇ ਇੱਕ। ਮੈਂ ਬਾਅਦ ਚ ਦਿਖਾਉਂਦਾ ਜੀ ਕਮਰਾ ਇਹ, ਪਹਿਲਾਂ ਉੱਧਰ ਕਰਾਂ ਮੈਂ ਸੈਟਿੰਗ। ਸੀਮੈਂਟ ਆਇਆ, ਸੀਮੈਂਟ ਦੀ ਸੈਟਿੰਗ ਕਰਵਾ ਦਾਂ ਪਹਿਲਾਂ। ਉਹ ਇੱਥੇ ਹੀ ਲਾ ਲੈ,
ਆਓ ਇੱਥੇ ਜੇ ਕਰਨਾ ਮੈਂ।
ਇੱਥੇ
ਨਹੀਂ, ਇਹਦੇ ਗੱਲ ਆ ਜਾਣਾ ਤਾਂ ਇੱਥੇ ਆ ਇੱਥੇ ਤਾਂ।
ਜਗ੍ਹਾ ਹੋਰ ਖੋਲਣੀ ਪੈਣੀ, ਪੰਜਾਹ ਥੈਲੇ ਆ।
ਪੰਜਾਹ ਆਏ ਆ ਹੈਂ,
ਹਾਂ ਪੰਜਾਹ
ਕਿੰਨੇ ਤਾਰਨੇ ਦੇਖ ਲਾ, ਪੱਚੀ ਜਾਂ ਤੀਹ ਤਾਰਨੇ ਆ।
ਤੀਹ ਲਾ ਦੇ ਫਿਰ।
ਤੀਹ ਦਾ
ਪੰਜਾਹ ਤਾਂ ਲੱਗਣੇ ਵੀ,
ਇਹ ਲਾ ਲੈਂਦੇ ਹਾਂ।
ਹੈਂ
ਇੱਥੇ ਲਾ ਲਓ, ਆਏ ਲਾ ਲਓ ਇੱਥੇ ਮੂਹਰੇ।
ਪੰਜਾਹ ਤਾਂ ਲੱਗਣੇ। ਆ ਲੱਕੜ ਚੱਕ ਦੋ।
ਇੱਥੇ ਲਾ ਲੈ ਲਾਈਨ,
ਆ ਚੱਕ
ਇਹ ਤਾਂ ਚੱਕ
ਆ ਇੱਧਰ ਕਰ ਦੋ, ਇੱਧਰ ਹੀ ਸਾਈਡ ਕਰ ਦੋ
ਦੇ ਥੱਲੇ ਨੂੰ।
ਨਾ, ਇਹਦੇ ਪਰੇ ਆ ਜਾਣੇ ਫਿਰ ਤਾਂ ਇੱਕ ਤਾਂ ਇਹ ਲਾਈਨ ਤੇ ਆ ਜਾਣਾ।
ਲੱਕੜੀਆਂ।
ਲਾਈਨ 'ਚ ਇੱਥੇ ਲਾ ਦੇ।
ਨਾ ਆ ਥੈਲਾ ਖੁੱਲੇ ਵਾਲੇ ਚੱਕ ਦੇ ਨਾ,
ਆ ਲੱਕੜੀਆਂ ਦੇ ਟੋਟੇ ਇੱਧਰ ਕਰ ਦੋ।
ਹੈਂ
ਆਹ ਤਾਂ ਚੱਕਣੇ ਪੈਣਾ।
ਖੁੱਲੇ ਵਾਲੇ ਚੱਕ ਦੇ, ਆਹ ਚੱਕ ਦੇ, ਅੱਧੇ ਕਰਦੇ ਨਾ।
ਹਾਂ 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 ਹਾਂ।
ਇਹ ਬਰਤਨ ਆ।
ਇਹਨੂੰ ਬੰਦ ਕਰ ਦੇਣਾ।
ਉੱਪਰ ਨੂੰ ਆਏ ਮਾੜਾ ਜੀ।
ਮੈਂ ਆਵਾਂ ਇੱਕ ਮਿੰਟ, ਮਾੜੀ ਸੈਟਿੰਗ ਕਰਵਾ ਦਵਾਂ ਇੱਥੇ।
ਹਾਂਜੀ।
ਵੀਰੇ, ਉਹ ਥੈਲੇ ਕਿੰਨੇ ਤਾਰਨੇ ਆ? ਹੁਣ ਤਾਰ ਦੇ।
ਇੱਧਰ ਲੱਕੜੀ ਇੱਧਰ ਕਰ ਦੋ, ਹੁਣ ਚੱਕ ਕੇ।
ਜਿੰਨੇ ਆ ਕਿੰਨੇ ਕਾਹਦੇ ਪਰ ਆਉਣੇ ਆ?
ਪੰਜਾਹ ਆਏ ਆ, ਤੀਹ ਲਵਾ ਲੈਂਦੇ ਆ, ਤੀਹ ਕੁ ਬਹੁਤ ਆ।
ਤੀਹ ਕਰਾ ਲਓ।
ਹਾਂ ਲੱਕੜੀਆਂ ਤਾਂ ਪਰਲੇ ਪਾਸੇ ਰੱਖ ਲੈ।
ਹੈਲੋ, ਆ ਲੱਕੜੀਆਂ ਚੱਕੋ, ਇੱਧਰ ਰੱਖੋ। ਥੈਲੇ ਹੀ ਹੈ ਇੱਧਰ।
ਉੱਥੇ ਜਿਹੜਾ ਬਾ ਬਾਦਰੇ ਵਾਲਾ ਪਾਣੀ ਪੈਪ ਆ ਪਵਾ ਲਓ ਫਿਰ ਪਵਾਉਣਾ।
ਕਿਹੜਾ
ਉਹ ਕਰ ਦਿਓ ਬੰਦੀ ਗਾ ਉਧਰ ਨੂੰ ਹੇਠਾਂ।
ਬਾਦਰੇ ਵਾਲਾ ਕਿਤੇ ਗਏ ਬਾਅਦ ਚ ਇੱਧਰ ਦੱਬ ਹੋ ਗਿਆ ਫਿਰ।
ਕਿਹੜਾ ਬਾਦਰੇ ਵਾਲਾ ਪਾਈਪ?
ਪਾਣੀ ਵੇਸਟ ਪਾਣੀ ਵਾਲਾ।
ਆਹ
ਹਾਂ, ਇਹ ਹੈ ਕਿ ਇੱਥੇ ਹੋਰ ਹੋਊਗਾ, ਇਹ ਨਹੀਂ ਪਤਾ ਹੁਣ।
ਯਾਰ ਪੈਪ ਤਾਂ ਹੁਣ ਪਾਣੀ ਫਿਰ ਇਹਦਾ ਸਾਰਾ ਉੱਧਰ ਨੂੰ ਜਾਊਗਾ। ਹੈਂ
ਉਹਦੇ ਤਾਂ ਮੈਂ ਕਹਿੰਦਾ ਪੈਪ ਹੈਗਾ, ਪੈਪ ਉਹ ਪਾਣੀ ਵਾਲਾ, ਵੇਸਟ ਪਾਣੀ ਵਾਲਾ ਬਈ, ਉਰੀ ਨੂੰ ਕੱਢ ਦੂੰਗੇ।
ਹਾਂ
ਉਹ ਜਿਹਨੂੰ ਨਿਕਲ ਜਾਣਾ ਫਿਰ ਇੱਧਰ ਤੋਂ ਇੱਧਰ ਨੂੰ ਹੋ ਜਾਣਾ ਜਾਂ ਉੱਧਰ ਇੱਧਰ।
ਪੈਪ ਕਿੱਥੇ ਕੱਢਿਆ? ਇੱਥੇ ਜੇ ਕੱਢਿਆ ਤੈਨੂੰ ਮੈਂ ਦੇਖੀ ਤਾਂ। ਹਾਂ ਇੱਥੇ ਜੇ ਮਾਰੀ ਕਿਤੇ ਨਿਸ਼ਾਨੀ ਉਹਨੇ ਯਾਰ।
ਨਹੀਂ, ਪਲੰਬਰ ਨੂੰ ਬੁਲਾਓ ਨਾ, ਉੱਪਰ ਕਰਕੇ ਜਾਵੇ।
ਹਾਂ
ਮੈਂ ਤਾਂ ਕਹਿੰਦਾ ਆਪਾਂ ਨੇ ਕਾਹਨੂੰ ਭੰਨਣਾ।
ਕਹਿੰਦੇ ਬਾਹਰ ਨਹੀਂ, ਅੰਦਰ ਹੀ ਹੋਣਾ ਪੈਪ ਤਾਂ, ਆਹੀ ਹੋਣਾ ਮੇਰੇ ਖਿਆਲ 'ਚ ਯਾਰ।
ਉਹੀ ਆ, ਮੈਂ ਕਹਿੰਦਾ ਇੱਥੇ ਤੇ ਪੈਣਾ ਪਾਊਂਗਾ ਸ਼ਾਇਦ।
ਹਾਂ
ਬੁਲਾ ਲਓ ਨਾ ਪਲੰਬਰ ਨੂੰ, ਮੈਂ ਤਾਂ ਹੀ ਕਹਿੰਦਾ। ਪਤਾ ਕੋਈ ਨਹੀਂ ਹੈਗਾ, ਜੇ ਬਾਅਦ 'ਚ ਦੱਬ ਤਾਂ ਟਾਇਲ ਲਾ ਗਈ ਫਿਰ ਔਖਾ ਹੋ ਜਾਣਾ।
ਚਲ ਮੈਂ ਪਲੰਬਰ ਨੂੰ ਕਰਦਾ ਫੋਨ। ਮੈਂ ਥੋੜ੍ਹੀ ਲਾਈਵ ਬੰਦ ਕਰਦੇ, ਫਿਰ ਦੁਬਾਰਾ ਸ਼ੁਰੂ ਕਰ ਦੇ ਲਾਈਵ। ਪਲੰਬਰ ਨੂੰ ਫੋਨ ਕਰ ਲਵਾਂ ਮੈਂ। ਕੁਝ ਪ੍ਰਾਈਵੇਟ ਕਾਰਨਾਂ ਕਰਕੇ ਅਸੀਂ ਲਾਈਵ ਵੀਡੀਓ ਬੰਦ ਕਰ ਲਈ ਸੀ। ਸਾਨੂੰ ਇੱਕ ਨਾ ਇੱਥੇ ਪੈਪ ਨਹੀਂ ਲੱਭ ਰਿਹਾ, ਆਹ ਤਾਂ ਇੱਥੇ ਤਾਂ ਲੱਭ ਗਿਆ ਤਾਂ
ਔਰ ਰੱਸੀ ਫੜਾਈ ਉਹ ਕਾਕੇ ਕਿਆ ਨੂੰ ਤੇਰਾ।
ਵੀ ਜੇ ਉੱਪਰ ਰਸੋਈ ਬਣਾਉਣੀ ਹੈ ਇੱਥੇ, ਐਂ ਸੋਚਦੇ ਵੀ ਇੱਥੇ ਜੇ ਆਪਾਂ ਨੇ ਰਸੋਈ ਥੱਲੇ ਵਾਲੀ ਥੱਲੇ ਵਾਲੀ ਰਸੋਈ ਦੀ ਰਸੋਈ ਦੇ ਉੱਪਰ ਆ ਇਹ, ਤੇ ਹੁਣ ਇੱਕ ਇਹਦੇ ਨਾਲ ਨਾ, ਜਿਹੜਾ ਪਾਣੀ ਬਾਹਰ ਬਾਹਰ ਦਾ ਜੋੜਿਆ ਹੋਇਆ ਤਾ ਪਾਣੀ ਕਿਤੇ, ਇਹਦਾ ਪਾਈਪ ਕਿਤੇ ਬਾਹਰ ਪਾਇਆ ਹੋਇਆ ਤਾ, ਹੁਣ ਉਹ ਨਹੀਂ ਲੱਭ ਰਿਹਾ ਹੈਗਾ। ਓਹੋ, ਕੱਦਾ ਜੁੱਧ ਮਾਰਨ ਲੱਗੇ ਹੋਏ ਅਸੀਂ, ਪਤਾ ਨਹੀਂ ਕਿੱਥੇ ਤੱਕ ਪਾਇਆ, ਪਤਾ ਨਹੀਂ ਇੱਧਰ ਪਾਤਾ ਉਹਨੇ, ਇਹ ਨਹੀਂ ਸਮਝ ਲੱਗ ਰਹੀ ਹੈਗੀ।
ਆਹ ਪਈਆਂ ਇੱਧਰ। ਲੈ ਫੜਾ ਰੱਸੀ ਉਰੇ।
ਚਲ ਇਹ ਤਾਂ ਆਪਣਾ ਜਿਹੜਾ ਆਹ ਚੀਜ਼ ਆ, ਆਹ ਤਾਂ ਅੰਦਰ ਅੰਦਰ ਪੈ ਜਾਣਾ ਤੇਰਾ ਇਹ ਅੰਦਰ, ਬਾਹਰ ਤਾਂ ਬਾਅਦ ਚ ਬਾਅਦ ਚ ਵੀ ਲੱਭ ਸਕਦੇ ਆਪਾਂ।
ਆ ਤਾਂ ਅੰਦਰ ਹੋ ਗਈ। ਬਾਅਦ 'ਚ ਵੀ ਲੱਭ ਸਕਦੇ ਆ, ਪਰ ਆਏ ਨਾ ਹੋਵੇ ਕਿਤੇ ਬਾਅਦ ਚ ਨਾ ਲੱਭਿਆ, ਇੱਥੇ ਤੇ ਪਾਉਣਾ ਪਵੇ ਜੋੜ, ਮੈਂ ਤਾਂ ਕਹਿੰਦਾ।
ਹਾਂ ਹਾਂ ਹਾਂ, ਫਿਰ ਜੋੜ ਪਾ ਦਿੰਦੇ ਨੂੰ ਆਲੇ ਦੁਆਲੇ ਕਰਕੇ ਫਿਰ ਸਾਲਾ।
ਇੱਥੇ ਦੇ ਉੱਪਰ ਤੇ ਨਾ ਨਾ ਜੋੜ ਪਾਉਣਾ ਪਵੇ ਇੱਥੇ ਨੂੰ, ਜੇ ਨਾ ਲੱਭਿਆ ਜੇ
ਹੂੰ, ਚਲ ਕਰਦੇ ਬੰਦਾ ਬੁਲਾਇਆ ਹੁਣ, ਦੇਖਦੇ ਜੇ ਮਿਲ ਗਿਆ।
ਬਾਅਦ ਵਾਲਾ ਕੰਮ ਫਿਰ ਔਖਾ ਹੋ ਜਾਣਾ ਨਾ।
ਆਲੇ ਦੁਆਲੇ ਕਰਕੇ ਉਹ ਬੈਂਡ ਜਿਹਾ ਲਿਆਉਂਦੇ ਆ, ਉੱਪਰ ਚੜਾ ਦਿੰਦੇ ਇਹਦੇ। ਇਹ ਨਹੀਂ ਸਮਝ ਲੱਗ ਰਿਹਾ ਕਿੱਥੇ ਸੀ, ਵਿੱਚ ਨੂੰ ਕੈਮਰੇ ਨਾਲ ਦੇਖ ਵੀ ਲਿਆ। ਇੱਕ ਤਾਂ ਪਾਈਪ ਇੱਥੇ ਜਾ ਕੇ ਖਤਮ ਹੁੰਦਾ, ਇੱਥੇ ਤੇ ਇੱਥੇ ਤੱਕ, ਜਦੋਂ ਇਹ ਤਾਂ ਇੱਥੇ ਸੇਧ ਹੋਊਗਾ ਇੱਥੇ ਯਾਰ। ਆਹ
ਆਪਾਂ ਚਲਾ ਦੇ ਮੋਟਰ,
ਇਹ ਥੋੜ੍ਹੇ ਜਿਹੇ ਥੋੜ੍ਹੇ ਜਿਹਾ ਉੱਪਰ ਕਰਕੇ ਛੱਡ ਦਿੰਦੇ ਨਾ ਪਾਈਪ, ਫਿਰ ਸਾਡਾ ਪਤਾ ਲੱਗ। ਉਹ ਆ ਜਾ ਭਾਈ, ਪੈਪ ਖੋ ਗਿਆ ਇੱਕ। ਹਾਏ ਸਾਹਿਲ, ਇੰਨੇ ਦਿਨਾਂ ਬਾਅਦ ਆ ਗਿਆ ਜੇ ਮੁੰਡਾ।
ਲਾ ਦੇ ਤਾਰਾਂ।
ਜੱਟਾਂ ਨੂੰ ਤਾਂ ਜੱਟਾਂ ਨੂੰ ਤਾਂ ਜੱਟਾਂ ਨੂੰ ਤਾਂ ਮਿਲੇ। ਉਹ ਦੇਖੀ ਬਾਲ ਨਾ ਹੋਵੇ, ਪਹਿਲਾਂ ਬਾਲ ਦੇਖ ਲਿਆ ਕਰੋ ਯਾਰ, ਫਿਰ ਚਲਾਇਆ ਕਰੋ ਮੋਟਰ। ਮੈਂ ਠੀਕ ਹੈ।
ਆਓ ਮੇਰਾ
ਇਹ ਨਹੀਂ ਹੈ ਕਾਲੂ, ਇਹ ਤਾਂ ਸਾਹਿਲ ਹੈ। ਕਾਲਾ ਰੰਗ ਦੇਖ ਤੂੰ ਕਾਲੂ ਕਹਿਣ ਲੱਗ ਜਾਂਦੇ ਹੈ।
ਆ ਧੰਮਾ ਕਹੀ ਜਾਂਦਾ, ਕਹਿੰਦਾ ਕਾਲੂ ਦਾ ਨਾਲ।
ਇੱਥੇ ਕਿਚਨ ਦੇ ਪੁਆਇੰਟ ਹੈ ਜੀ।
ਇੱਧਰ ਬਾਹਰ ਵੀ ਤੇ ਬਾਹਰ ਨਹੀਂ ਤੇ ਕੱਢਿਆ ਬਾਦਰੇ ਚ।
ਹੋਇਆ ਪੁਆਇੰਟ ਤਾਂ
ਨਹੀਂ ਨਹੀਂ ਜੀ, ਇੱਥੇ ਤੇ ਦੋ ਇੰਚ ਪੈਪ ਰੱਖੋ ਜੂਗਾ, ਇੱਧਰ ਦੀ ਪੁਆਇੰਟ ਦੇ ਹੋਊਗਾ ਇੱਧਰ ਤੇ।
ਹੈਂ
ਬਸ ਆਹੀ ਮੈਂ ਕਹਿ ਰਿਹਾ ਨਾ।
ਹਾਂ,
ਨਾ ਇੱਕ ਪੈਰ ਤੂੰ ਦਿੱਤਾ ਵੀ ਹੋਇਆ ਰੱਦ ਨੂੰ।
ਨਹੀਂ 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 ਵੀਰ ਵੀਰੇ, ਆ ਟੀ ਪਾਈ ਹੋਈ ਆ, ਜ਼ਿਆਦਾ ਪੁਆਇੰਟ ਇੱਕ ਇੱਥੇ ਨੂੰ ਹੋਊਗਾ ਕਿਚਨ ਦਾ, ਜਿੱਦਾਂ ਥੱਲੇ ਆ ਨਾ ਦੋ ਪੁਆਇੰਟ, ਉਦਾਂ ਹੀ ਦੋ ਪੁਆਇੰਟ ਸੇਮ ਉੱਪਰ ਹੋਊਗਾ।
ਹਾਂ,
ਫਿਰ ਉਹਨੂੰ ਐਂ ਕਰ, ਇੱਥੇ ਸਾਫ਼ ਕਰਕੇ,
ਜਿਹੜਾ ਪੰਤਾਲਾ ਦਾ ਪਹਿਲਾਂ ਵਾਲਾ ਉਹ ਉਧਰ ਕੀਤਾ ਦਾ ਸਾਈਡ 'ਤੇ ਖੜਾ, ਉਹ ਬੰਦ ਕਰਤਾ ਤਾ।
ਉਹ ਤਾਂ ਬੰਦ ਕਰਤਾ ਤਾ।
ਫਿਰ ਬਿਨਾਂ ਨੇ ਕਿਹਾ ਵੀ ਇਹਦੇ 'ਚ ਹੀ ਕਰ ਦਾਂਗੇ।
ਫਿਰ ਐਂ ਕਰ, ਇਹਦੇ ਨਾਲ ਆਲੇ ਦੁਆਲੇ ਸਾਫ਼ ਕਰਕੇ ਸਮਾਨ ਲਿਆ, ਮੈਂ ਫੋਨ ਕਰ ਦਿੰਦਾ ਉਹਨੂੰ, ਇਹਦੇ ਬਾਹਰ ਕੱਢ ਦੇ ਪੁਆਇੰਟ ਇਹਦਾ। ਠੀਕ ਨਹੀਂ ਬਈ?
ਬੈਂਡ ਬਾਹਰ ਕੱਢ ਦੋ।
ਲਿਆ ਕੇ ਦੇ ਦਿਓ ਜੀ, ਦੋ ਇੰਚ ਐਲਬੋ ਲਿਆਓ, ਦੋ ਇੰਚ ਪੈਪ ਲਿਆਓ।
ਹੁਣੇ ਹੋਣਾ ਹੈ ਬਸ।
ਚੱਲ ਲੈ ਆ ਜਾ ਕੇ ਉਹਦੇ ਕੋਲ ਤੇ ਯਾਰ।
ਮੈਂ ਜਾਣਾ ਜੀ, ਮੈਂ ਰੋਪੜ ਜਾਣਾ। ਸ਼ਾਮ ਨੂੰ ਕਰ ਦਈਏ।
ਫਿਰ ਸਫਾਈ ਹੈ। ਨਹੀਂ ਨਹੀਂ, ਹੁਣ ਤਾਂ ਲੱਗੇ ਲੱਗੇ ਆ ਤੂੰ ਸਾਫ ਜਾ ਕਰ, ਕੰਮੇ ਜਾ ਕੇ ਫੜ ਲੈ ਜਾ ਕੇ।
ਨਹੀਂ ਟਾਈਮ
ਨਾਲੇ ਬਹਿ ਜਾ, ਉਹ ਬਹਿ ਜਾ ਨਾਲ।
ਮਾਰੂੰਗਾ ਫੇਰ ਇੱਕ ਹੁਣ।
ਹਾਂ, ਇਹਦਾ ਉਹ ਨਾਲ ਚੇਅਰ ਚ ਪਹਿਲਾਂ ਦੇਖ ਵੀ ਲੈ, ਸ਼ਾਇਦ ਆਪਣੇ ਕੋਲ ਪਿਆ ਵੀ ਹੋਵੇ ਇੱਥੇ। ਦਿਖਾ ਦੇ ਕਿੱਥੇ ਪਿਆ ਸਮਾਨ, ਇੱਕ ਮਿੰਟ ਮੈਂ ਦੇਖਦਾ। ਸਮਾਨ ਪਿਆ ਵੀ ਹੋਵੇ ਇੱਥੇ ਕਿਤੇ, ਸ਼ਾਇਦ ਉਹਨਾਂ ਨਾਲ ਸਰਚ ਵੀ। ਪੈਪ ਉੱਪਰ ਉੱਧਰ ਪੁੱਛਣੇ ਪੈਣੇ ਯਾਰ, ਕਿੱਥੇ ਇੱਕ ਇੱਥੇ। ਉਹ ਦੇਖੀ ਬਾਥਰੂਮ ਪਿਆ ਪਰਲੇ ਪਾਸੇ ਦੇਖੀ, ਮੈਂ ਪੁੱਛਦਾ ਜਾ ਕੇ ਉੱਧਰ, ਸ਼ਾਇਦ ਪਿਆ ਵੀ ਹੋਵੇ। ਓਏ ਜੱਟਾਂ ਨੂੰ ਤਾਂ ਜੱਟਾਂ ਨੂੰ ਤਾਂ ਜੱਟਾਂ ਨੂੰ ਤਾਂ ਜੱਟੀਏ ਚਾਹੀਦੀ। ਉਹ ਕਿੱਥੇ ਆ ਜਿਹੜੇ ਪੈਪ ਪੂਪ ਦੇ ਟੋਟੇ ਬਚੇ ਤੇ ਕਿੱਥੇ ਪਏ? ਬੜੇ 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 ਟੋਟ ਪੈਪ ਦੇ ਟੋਟੇ
ਕਿਹੜੇ? ਹਾਂਜੀ, ਉਹ ਪਏ ਪਿੱਛੇ।
ਕਿੱਧਰ? ਇੱਧਰ ਕਿਹੜੇ ਚ ਪਏ ਆ?
ਪਲਾਸਟਿਕ ਦੇ ਓਏ ਮੁੱਖ ਟੋਕਰੇ ਪਿੱਛੇ।
ਹਾਂ ਹਾਂ ਹਾਂ, ਟੋਕਰੇ ਪਿੱਛੇ।
ਆ ਮੈਂ ਆ ਦਿਖਦੇ ਨਹੀਂ ਉਹ ਬੜੇ ਕਿੱਡੇ
ਉਹ ਵੱਡੇ ਪੈਪ, ਵੱਡੇ ਜਿਹੜੇ ਬਚੇ ਹੋਏ ਤੇ ਪਲਾਸਟਿਕ ਦੇ ਦੋ ਦੋ ਇੰਚੀ ਵੱਡੇ ਬੜੇ।
ਆਹੀ ਤੇ ਹੁਣ ਤਾਂ ਮੈਂ ਨਹੀਂ ਦੇਖੇ ਕੋਈ ਵੀ।
ਹਾਂ, ਮਿਲ ਗਏ ਕਿ ਨਹੀਂ ਇੱਥੇ?
ਉਰੇ ਨਹੀਂ ਹੈਗੇ, ਉਰੇ ਤਾਂ ਨਹੀਂ ਹੈਗੇ ਹੇਠਾਂ ਤੇ ਜੁੱਤੀਆਂ
ਉਹ ਜਿਹੜੇ ਟੂਟੀ ਵਾਲਿਆਂ ਦਾ ਸਮਾਨ ਬਚਿਆ, ਟੂਟੀ ਵਾਲਿਆਂ ਦਾ
ਉਧਰ ਹੀ ਪਿਆ ਈ ਬਾਥਰੂਮ ਆ ਗਿਆ।
ਉੱਧਰ ਕਿੱਥੇ ਪਿਆ? ਹਾਂ ਹਾਂ,
ਲੈ ਕੇ ਆਉਣਾ ਪੈਣਾ।
ਬਾਥਰੂਮ ਹੈ ਨਹੀਂ ਉਹਦੇ ਵਿੱਚ?
ਹਾਂ ਨਹੀਂ, ਤਿੰਨ ਇੰਚੀ ਦੇ ਹੋਵਾ।
ਲਿਆਓ ਫਿਰ ਜਾ, ਫੜੋ, ਫੜ ਲਿਆ, ਫੜ ਲਿਆ ਜਾ ਕੇ
ਦੇਖ ਲਿਆ।
ਹਾਂਜੀ, ਦੇਖ ਲਿਆ ਜੀ।
ਦੇਖ ਲੈ, ਦੇਖ ਲੈ। ਉਹ ਚੇੜ ਜੀ ਵੀ ਲਈ ਆਪਣੀ ਨਾਲੇ। ਹਾਂ
ਕੀ ਹੋ ਗਿਆ?
ਉਹਦੇ ਵੀ ਬੰਦ ਪਾਈਪ ਪਟਿਆ ਹੋਇਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੰਨਾ ਕਿ ਹਨੇਰੀ ਆਈ ਵੀ ਮੋਟਰ।
ਦੇਖੀ ਸੱਟ ਨਾ ਖਾ ਲਈ, ਤੂੰ ਵੀ ਐਕਟਰ ਬਣਦਾ। ਹਾਂ
ਐਕਟਰ ਨਾ ਬਣ, ਐਕਟਰ ਐਕਟਰ।
ਹਾਂਜੀ ਬਾਈ ਜੀ। ਯਾਰ ਇੱਕ ਨਾ ਮੈਂ ਡਿਜ਼ਾਈਨ ਨਵਾਂ ਦੇਖਿਆ ਤਾ
ਸਤਿ ਸ੍ਰੀ ਅਕਾਲ।
ਹੈਂ, ਉਹਨਾਂ ਨੇ ਪਤਾ ਕਿਆ ਕਰਿਆ ਹੋਇਆ ਤਾ?
ਹਾਂਜੀ ਹਾਂਜੀ,
ਇੱਥੇ ਤੇ ਨਾ ਪੂਰਾ ਬੋਰਡ ਐਂ ਘੁਮਾ ਕੇ ਇੱਥੇ ਤੇ ਐਂ ਉਹਦੇ ਵਿੱਚ ਲਾਈਟ ਲਾਈ ਹੋਈ ਸੀ। ਇਹਦੇ ਵਿੱਚ ਸਟਰਕਚਰ ਕਰਵਾਇਆ ਤੇ ਪੱਥਰ ਜਾ ਵੀ ਆਹ ਜਿੰਨਾ ਇੱਥੇ ਲਬਾਰੀ ਪੈ ਕੇ ਆਪਾਂ ਇਹਨੂੰ ਕਵਰ ਕਰਦੇ ਆਂ ਇੱਥੇ ਤੇ ਐਂ, ਉਹਦੇ ਵਿੱਚ ਲਾਈਟ ਲੱਗ ਜਾਣੀ ਤੇ ਇੱਥੇ ਥੱਲੇ ਦਾ ਬੈੱਡ ਦਾ ਬਣਾ ਕੇ ਸਿੱਧਾ ਐ। ਉਹ ਮੈਨੂੰ ਵੀਡੀਓ ਲੱਭਣੀ ਪੈਣੀ, ਬਹੁਤ ਸੋਹਣਾ ਬਣਾਇਆ ਹੋਇਆ ਬੰਦੇ ਨੇ।
ਬਣ ਜੂਗਾ ਜੀ, ਟੈਨਸ਼ਨ ਨਾ ਲਓ, ਹੋ ਜੂਗਾ, ਲੱਭਣ ਦੀ ਲੋੜ ਨਹੀਂ ਤਾਂ ਉਹ
ਹਾਂ ਹਾਂ ਹਾਂ, ਵਿੱਚ ਨਾ ਵਿੱਚ ਨਾ ਪੱਥਰ ਦਾ ਸਟਰਕਚਰ ਕਰਵਾਤਾ, ਜਿਹੜਾ ਉਹ ਹੁੰਦਾ ਨਹੀਂ ਕਲਰ ਦਾ, ਉਹ ਕਰਾਇਆ ਹੋਇਆ ਉਹਦੇ ਵਿੱਚ ਹੈਂ।
ਸ਼ੀਟਾਂ ਆ ਰਹੀਆਂ ਦੂਜੀ ਦੂਜੀ ਸ਼ੀਟਾਂ ਆਉਂਦੀਆਂ ਉਹ।
ਹਾਂ ਹਾਂ, ਨਾਲ ਸਿੰਪਲ ਆ, ਸਿੰਪਲ ਨਾਲ ਜੱਚਦਾ ਬਹੁਤ ਆ ਉਹ।
ਕੋਈ ਨਹੀਂ, ਹੋ ਜੂਗਾ। ਕੋਪ ਲਾਈਟ ਚਾਹੀਦੀ ਉਹਦੇ ਵਿੱਚ, ਕੋਪ ਲਾਈਟ ਬਣ ਜਾਣੀ ਹੈ, ਜਿੱਦਾਂ ਆਪਣੇ ਹੁਣ ਉੱਧਰ ਵੀ ਛੱਡੀ ਗਈ ਕੋਪ ਲਾਈਟ,
ਹਾਂ ਹਾਂ, ਵੀ ਇੱਥੇ ਤਾਂ ਇੱਥੇ ਹਾਂ ਹਾਂ, ਜਿੱਦਾਂ ਇੱਥੇ ਤੇ ਉਹਨੇ ਲੱਕੜ ਘੁਮਾਤੀ ਐ, ਇੱਥੇ ਤੇ ਗੋਲ ਜਿਹਾ ਕੱਟ ਪਾ ਕੇ ਸਾਰੇ ਪਰ ਲੱਕੜ ਦੀ ਪਰ ਉਹ।
ਆਪਣੇ ਉੱਧਰ ਵੀ ਆਪਾਂ ਨੇ
ਠੀਕ ਪਲਾਈ ਹੋਣੀ ਹੈ
ਹਾਂ
ਕੋਪ ਲਾਈਟ ਉੱਧਰ ਵੀ
ਜੀ।
ਹਾਂ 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 ਹਾਂ,
ਛੱਡੀ ਜੀ ਆਪਾਂ ਉਹਦੇ 'ਚ ਵੀ।
ਦੇਖੋ ਜੀ ਆਪਣੇ
ਜਿੱਦਾਂ ਫਿਰ ਇੱਥੇ ਆਪਾਂ ਜਿਹਦੇ ਸਾਹਮਣੇ ਇੱਥੇ ਸਿੱਧਾ ਗੱਭਾ ਬਣਾਉਂਦੇ ਹਾਂ ਆਪਾਂ, ਇੱਥੇ ਤੇ ਐਂ ਚੱਕ ਕੇ ਐਂ ਦੀ ਲੱਕੜ ਬਹੁਤ ਲੱਗ ਜਾਣੀ ਆਪਣੀ, ਹੈ ਨਾ, ਸਾਰੇ ਭਰ ਜਾਣਾ ਫਿਰ ਇਹ।
ਸੂਰਜ ਦੀਆਂ ਕਿਰਨਾਂ ਵਾਲਾ ਬਣਾ ਲਈਏ।
ਦੇਖ ਲੈ ਜਿੱਦਾਂ ਤੈਨੂੰ ਲੋਟ ਲੱਗਦਾ।
ਅੱਛਾ, ਪਹਿਲਾਂ ਹੁਣ ਇੱਕ ਪਾਸਪੋਰਟ ਦੀ ਮੈਸੇਜ ਦੱਸੋ।
ਬੰਦ ਕਰਾਂ? ਹੋਰ ਦਿਖਾ ਦੇ ਫੋਟੋਆਂ, ਹੋਰ ਪਈਆਂ ਹੋਣੀਆਂ ਤੇਰੇ ਕੋਲ।
ਫੋਟੋਆਂ ਤਾਂ ਹੋਰ ਹੈਗੀਆਂ, ਫੋਟੋਆਂ ਦਾ ਕੋਈ ਚੱਕਰ ਨਹੀਂ। ਤਾਂ ਸਾਈਡ ਪਰ ਆ ਫਿਰ ਤਾਂ ਸ਼ੀਸ਼ੇ ਇਹਨਾਂ ਦੇ ਸਾਰੀਆਂ ਤੇ।
ਹੂੰ ਹੂੰ
ਹਾਂ, ਸਾਈਡ ਪਰ ਆ ਜਾਣੇ ਸ਼ੀਸ਼ੇ।
ਆ ਵੀ ਠੀਕ ਹੈ, ਡਾਇਰੈਕਸ਼ਨ ਦੇ ਪਿੱਛੇ ਗਏ ਆਲੇ।
ਇਹਨਾਂ ਨਾਲ ਪਿੱਛੇ ਕਰਿਆ ਆ ਆ ਆਪਣੇ ਤਾਂ ਉਹੀ ਆ ਗਿਆ। ਆਹ ਨਹੀਂ ਤੇ ਜਿੱਦਾਂ ਆਪਣੇ ਇਹਦੇ ਬਾਅਦ ਦੋ ਆ ਗਈ, ਇੱਕ ਆਪਣੇ ਆਪਣਾ ਬੱਧਾ ਥੋੜ੍ਹਾ ਜਿਹਾ ਨਾ।
ਹਾਂਜੀ,
ਅੰਗਰੇਜ਼ ਤੇਰੇ ਪਰ ਹੈ ਇੱਥੇ, ਜੋ ਮਰਜ਼ੀ ਕਲਾਕ੍ਰਾਂਤੀ ਦਿਖਾ ਦੇ, ਬਸ ਸੀਸਾ ਇੱਧਰ ਕਰਦੀ, ਬਾਕੀ ਜੋ ਮਰਜ਼ੀ ਕਰੀ ਜਾ।
ਜਾਣੀ ਕਿ ਸਾਈਡ ਪਰ ਹੀ ਹੈ।
ਇਹ ਗੈਸਟ ਰੂਮ ਹੈ।
ਅੱਛਾ ਜੀ।
ਹਾਂ, ਗੈਸਟ ਰੂਮ 'ਚ ਹੁਣ ਤੂੰ ਆਪ ਆਪਣੀ ਕਲਾਕ੍ਰਾਂਤੀ ਦਿਖਾ ਦੇ। ਇਹਦਾ ਜਿਹੜਾ ਟੀਵੀ ਪੈਨਲ ਆ, ਬਸ ਇੱਕੇ ਲੱਗਣਾ ਇੱਥੇ, ਇੱਕ ਇਕੱਲਾ ਬੋਰਡ ਲਾਉਣਾ ਆਪਾਂ ਨੇ ਬਸ, ਹੋਰ ਥੱਲੇ ਕੁਛ ਨਹੀਂ ਲਾਉਣਾ ਹੈਗਾ ਇਹਦੇ।
ਬੋੜੇ ਵਾਲੇ।
ਤੇ ਇੱਥੇ ਮੇਰੀ ਸਲਾਹ ਵੀ ਇੱਥੇ ਮੂਹਰੇ ਆਪਾਂ ਕੁਰਸੀਆਂ ਲ- ਡਾਲਾਂਗੇ ਯਾਰ, ਜਗ੍ਹਾ ਬਹੁਤ ਬਣ ਜਾਣੀ ਇੱਥੇ ਤੱਕ ਨੂੰ ਨਾ, ਕੁਰਸੀਆਂ ਕੱਢ ਬੈਠਣ।
ਠੀਕ। ਹਾਂ, ਦੋ ਫੁੱਟ ਦਾ ਮੂਹਰੇ ਸੋਫਾ ਹੁੰਦਾ ਹੈ, ਦੋ ਢਾਈ ਹੋ ਜਾਣਾ ਉਹਦਾ ਤੇ ਸੈਂਟਰ
ਹਾਂ ਹਾਂ ਹਾਂ
ਇਹ 'ਚ ਜਿਹੜੀ ਐਲ ਸੀ ਡੀ ਬਣਾਉਂਗੇ ਨਾ ਜੀ ਆਪਾਂ,
ਦੇ।
ਹਾਂ ਹਾਂ
ਉਹਦੇ 'ਚ ਇੱਕ ਤਾਂ ਸੈਲਫ ਦਵਾਂਗੇ ਆਪਾਂ ਥੱਲੇ, ਸੈਲਫ ਦੇ ਦਾਂਗੇ, ਰਿਸੀਵਰ ਵਗੈਰਾ ਰੱਖਣੇ।
ਹਾਂ
ਇਹਨਾਂ ਨਾਲ ਅੰਡਾਕਾਰ ਬਣਾਵਾਂਗੇ ਤਿੰਨ
ਠੀਕ ਆ, ਅੰਡਾ ਅੰਡਾ ਕਰ ਦੇ।
ਅੰਡਾਕਾਰ ਬਣਾ ਕੇ ਉਹਦੇ ਨਾਲ ਇੱਕ ਦੋ ਸਲਫਾਂ ਦੇ ਦਾਂਗੇ।
ਹਾਂ, ਨਹੀਂ ਅੰਡਾ ਕਰਕੇ ਉਹਨੂੰ ਉਹਨੂੰ ਅਹ, ਉੱਪਰ ਦਾ ਕਰ ਲਓ, ਪਿੱਛੇ ਲਾਈਟ ਲਾ ਦਾਂਗੇ ਥੋੜ੍ਹੀ ਜਿਹੀ।
ਹਾਂ ਜੀ, ਉਹੀ।
ਹਾਂ ਹਾਂ ਹਾਂ, ਗੋਲ ਜਿਹੀ ਜੇ ਨਾ ਵੀ ਲੱਗਣ ਜਚੂਗਾ ਥੋੜ੍ਹਾ ਫਿਰ ਵੀ ਵੀ
ਹਾਂ ਹਾਂ ਜੀ,
ਚੌਰਸ ਵੀ ਠੀਕ ਆ, ਚੌਰਸ ਵੀ ਵਧੀਆ ਬਣ ਜਾਣਾ।
ਹਾਂ ਹਾਂ ਹਾਂ।
ਚੱਲ ਬਾਕੀ ਲੋ।
ਲਓ ਲੱਗ ਜੀ ਰੱਖਾਂਗੇ। ਚਲੋ ਫਿਰ ਐਂ ਕਰੋ, ਇਹਦਾ ਮਾਲ ਕੱਢੋ, ਤੇਈ ਇੰਚ ਦਾ ਮਾਲ ਕੱਢ ਲਓ।
ਹਜੇ ਕੱਟਾ ਜੋੜ।
ਤੇਈ ਇੰਚ ਦਾ ਮਾਲ ਕੱਢ ਲਓ ਉਸ ਅੰਗਰੇਜ਼ੀ।
ਹਾਏ ਜੱਟਾਂ ਨੂੰ ਤਾਂ ਜੱਟਾਂ ਨੂੰ ਤਾਂ ਜੱਟਾਂ ਨੂੰ ਤਾਂ ਜੱਟੇ ਸਵਾਦ ਚਾਹੀਦਾ।
ਤੈਂ ਬੰਦੇ ਕਾਹਦੇ ਭਜਾਏ ਬਈ ਕੱਲ?
ਕਿਹੜੇ?
ਤੇ ਮੈਨੂੰ ਕਹਿੰਦੇ ਆ,
ਮੈਂ ਤਾਂ ਨਹੀਂ ਭਜਾਇਆ ਕੋਈ ਵੀ।
ਤੇ ਕਹਿੰਦਾ ਕਿ ਤੈਂ ਭਜਾਏ, ਕਹਿ ਕੇ ਆਂਟੀ ਮੈਨੂੰ ਤਾਂ ਲੋੜ ਹੈ।
ਨਹੀਂ, ਉਹ ਫਿਰ ਕੰਮੇ ਨਹੀਂ ਤਾਂ ਹੈ, ਕਿੱਦਾਂ ਫਿਰ ਕਿਆ ਕਰਨਾ ਤਾਂ।
ਉਹ ਵੀ ਤਾਂ ਕਹਿੰਦਾ ਕਹਿੰਦਾ ਤੈਂ ਕਹਿੰਦਾ ਤਾਂ ਕਿਹਾ ਹੀ ਨਹੀਂ ਆਂਟੀ ਬੰਦੇ ਭਜਾ ਦੇ, ਮੈਨੂੰ ਦੱਸ ਕਿਆ ਲੋੜ ਆ।
ਨਹੀਂ,
ਮੈਂ ਇਹਦੇ ਕੋਲ ਮੈਂ ਇਹਦੇ ਕੋਲ ਤੇ ਦੇਣੀ,
ਹੁਣ ਇਹ ਕੰਮੇ ਨਹੀਂ ਹੈਗਾ ਭਾਈ ਫਿਰ। ਮੈਂ ਤਾਂ ਹੈ ਨਹੀਂ, ਮੈਂ ਤਾਂ ਕੋਈ ਨਾ ਕੋਈ ਕੰਮ ਲੱਭ ਲੈਣਾ ਤਾਂ ਫਿਰ ਇੱਥੇ ਮੈਂ ਨਹੀਂ ਤਾਂ ਹੈਗਾ।
ਆਹੀ ਤੇ ਨਾ ਦਾ ਸੀ ਮਾਲ।
ਮੈਂ ਤਾਂ ਕੋਲ ਤੇ ਦੇਣੀ ਸੀ। ਮੈਂ ਤੁਹਾਨੂੰ ਕਿਹਾ ਤਾਂ ਕੱਲ, ਮੈਂ ਕਿਹਾ ਨਹੀਂ ਤਾਂ ਵੀ ਮਾਲ ਕੇ ਢੇਰੀਆਂ ਲਾ ਕੇ ਰੱਖ ਲਓ। ਤੁਹਾਡੇ ਦਸ ਬੋਰੀ ਦਾ ਮਾਲ ਪਿਆ ਵਾ ਨਾ, ਮੈਂ ਕਿਹਾ ਵੀ ਢੇਰੀਆਂ ਲਾਓ।
ਹਾਂ ਹਾਂ,
ਹੁਣ ਮੈਂ ਕਹਿੰਦਾ ਜਦੋਂ ਕਿਹਾ ਤਾਂ ਭਾਈ।
ਲੈ ਵੀ ਹੁਣ ਤੁਹਾਨੂੰ ਉੱਧਰ ਦਿਖਾ ਦੀ ਇੱਕ ਵਾਰੀ। ਯਾਰ ਸਮਾਨ ਪਿਆ ਨਹੀਂ ਤਾਂ ਹੈਗਾ ਨਾ, ਪਿਆ ਟੋਟੇ 'ਚ ਬਚੇ ਹੋਏ। ਕਿੱਧਰ ਇੱਧਰ ਪਿਆ ਵਾ। ਜੱਟਾਂ ਨੂੰ ਤਾਂ ਜੱਟਾਂ ਨੂੰ ਤਾਂ ਜੱਟਾਂ ਨੂੰ ਤਾਂ ਜੱਟਾਂ ਨੂੰ ਤਾਂ ਜੱਟੀਏ ਸਵਾਦ ਚਾਹੀਦਾ।
ਅੱਬੇ ਦਾ ਬਣਾ ਕੇ ਪਹਿਲਾਂ ਉਹ ਰੱਖਾਂਗੇ ਉਹ, ਉਹਦੇ ਬਾਅਦ ਸ਼ੀਸ਼ੇ ਦਾ ਮਾਲ ਰੱਖਾਂਗੇ।
ਤਾਂ ਪਏ ਤਾਂ ਹੈ ਕਿਤੇ ਬੈਂਡ ਬੁੰਡ ਜਿਹਦੇ ਕੋਲ ਯਾਰ, ਆਹ ਦੋ ਇੰਚੀ ਦਾ ਪਿਆ ਨਹੀਂ ਤਾਂ ਹੈਗਾ ਆਹ ਸਮਾਨ। ਚੱਲ ਲੈ ਆਉਣ ਦੇ ਉਹਨੂੰ ਜੋ ਸਮਾਨ ਲਿਆਉਂਦਾ।
ਯਾਰ ਬੋਰਡ ਥੋੜਾ ਜਿਹਾ ਬਣਾ ਆਪਣੇ ਕੋਲ ਪਤਾ ਜੀ।
ਮੈਂ ਇੱਥੇ ਵੀ ਦੇ ਕੱਚੀ ਪਈ ਆ।
ਅੱਧੀ ਕਿੱਲੇ ਹੂੰ ਚਾਰ
ਇੱਕ ਤਾਂ ਆਹ
ਸਰ ਗਿਆ ਨਾ।
ਸਾਡੇ ਕਿੱਥੇ ਇੱਕ ਤਾਂ ਪੂਰੀ ਲੱਗ ਜਾਂਦੀ।
ਹਾਂ, ਚਾਰ ਫੁੱਟ ਨਹੀਂ ਲੱਗ ਠੀਕ ਹੈ।
ਹਾਂ, ਇੱਧਰ ਆ ਕਿੰਨੀ ਹੈ ਤੇਰੀ? ਇੱਕ ਤਾਂ ਪੰਜ ਹੀ
ਹਾਂ,
ਲੁਕਦੇ ਕਰਦੇ ਇੱਥੇ।
ਅੱਛਾ ਲਾਈ ਵੀਰੇ।
ਤੇ ਤੇ ਮੰਨ ਲਾ ਕਿ ਇਹ ਬਿਆਲੀ ਇੰਚ ਦੀ ਹੈ।
ਜਾਂ ਸਾਢੇ ਬਿਆਲੀ ਮੰਨ ਲੈ, ਸਾਢੇ ਬਿਆਲੀ।
ਹਾਂ, ਸਾਢੇ ਬਿਆਲੀ।
ਆ ਗਿਆ ਨਹੀਂ ਪਾਣੀ ਪਾਉਣਾ।
ਡੌਣ ਤੋਂ ਸਭ ਤੋਂ ਪਹਿਲਾਂ ਆਏ ਕਰਨ ਵਾਲੇ ਸੱਤ ਕੁ ਵਜੇ ਪੁੱਜੇ ਕਰ ਇੱਥੇ, ਲੇਟ ਜਾਏ ਕਰ ਸਾਰਿਆਂ ਦੇ, ਇਹਨੂੰ ਨਾਲ ਨਾ ਜਾਏ ਕਰ ਤੂੰ।
ਆ ਤੇ
ਹਾਂ, ਕੰਮ ਕਾਰ ਹੁੰਦੇ ਕਈ ਪਿੱਛ- ਪਿੱਛੇ ਤੇ ਕਰਨੇ ਵਾਲੇ, ਤੂੰ ਲੰਘ ਜਾਂਦਾ ਨਾਲੇ ਇਹਨਾਂ ਦੇ।
ਮੈਨੂੰ ਨਹੀਂ ਵਾਰਾ ਕਰਨਾ,
ਹਾਂ, ਬਾਰਾਂ ਨਹੀਂ ਖਾਂ ਤੂੰ ਮੇਰੇ ਮੇਰੇ ਕੋਲ ਰਹੇ ਕਰ।
ਮੈਨੂੰ ਨਹੀਂ ਵਾਰਾ ਹੀ ਵਾਰਾ ਖਾਣਾ ਵੀ ਹੈ।
ਹਾਂ
ਮੈਂ ਵੀ ਕਰਨੀ ਬੰਦ ਵੀ ਨੌਕਰੀ।
ਮੈਂ ਸਭ ਤੋਂ ਪਹਿਲਾਂ ਆ ਜਾਂਦਾ, ਮੈਂ ਤਾਂ ਵੀ ਸਭ ਤੋਂ ਬਾਅਦ ਚ ਜਾਂਦਾ।
ਹਾਂ, ਨਹੀਂ ਕੰਮ ਤਾਂ ਨਹੀਂ ਹੈਗਾ, ਵੈਸੇ ਖੜਨਾ ਹੁੰਦਾ ਫਿਰ ਮਾੜਾ ਮਾੜਾ ਕੋਈ ਹੋਰ ਨਿੱਕ ਸੋ ਕੋਈ ਇੱਧਰ ਗੇਟ ਗੂਟ ਲਾਉਣਾ, ਦੂਜਾ ਹੋਰ ਕਰਨਾ, ਮੋਟਰ 'ਤੇ ਗੇੜਾ ਮਾਰਨਾ।
ਮੈਂ ਤਾਂ ਬਾਅਦ ਜੂੰਗਾ ਬਾਈ। ਉਹ ਕਰ ਦੋ ਮੇਰਾ ਭਲਾਈ।
ਕਰ ਦਿੰਦੇ ਕਰ ਦਿੰਦੇ ਤੇਰਾ ਅਪਲਾਈ।
ਅਵੇ ਆਏ ਹੁਣ ਲਾਰਿਆਂ ਚ ਨਾ ਰੱਖ, ਬਣਾ ਦੇ ਬਾਈ ਕੰਮ।
ਹਾਂ ਹਾਂ, ਤੇਰਾ ਬਣਾ ਦਿੰਦੇ ਕੰਮ। ਹੁਣ ਤਾਂ ਖਾਊਗਾ ਬਾਰੇ।
ਹੈ ਹੁਣ ਤੱਕ ਉਹਨੇ ਮੈਂ ਕਿਹਾ ਗਿਆ ਤਾਂ ਉਹਦੇ ਕੋਲ ਕੱਲ, ਉਹ ਕਹਿੰਦਾ ਵੀ ਅੱਜ ਦੋ ਕਹਿੰਦਾ ਸ਼ਾਮ ਦੋ ਤਿੰਨ ਚਾਰ ਪੰਜ ਵਜੇ ਆ ਜੀ, ਕਹਿੰਦਾ ਪਾਸਪੋਰਟ ਤੇਰਾ ਵੀਹ ਦਿਨ ਦੇ ਵਿੱਚ ਵੀ ਆ ਜਾਊਗਾ।
ਹਾਂ ਹਾਂ, ਡੌਨ ਕਹਿੰਦਾ ਪਾਕਿਸਤਾਨ ਜਾਣਾ, ਜਿਹੜਾ ਆਪਣੇ ਮੈਂ ਗਿਆ ਦਸ ਦਿਨ ਵਾਸਤੇ। ਮੈਂ ਕਿਹਾ ਉਹ ਜਾ ਕੇ ਨਾ ਗੁਰੂ ਨਾਨਕ ਪ੍ਰਕਾਸ਼ ਪੁਰਬ ਉੱਪਰ ਚੱਲਾਂਗੇ ਆਪਾਂ, ਤੇ ਰੱਬ ਤੇਰਾ ਭਲਾ ਕਰੇ। ਹੋਰ ਕਿਆ ਕਹਿਣਾ ਤੈਨੂੰ। ਇਹ ਹੁਣ ਬਣਾਉਣੇ ਨੂੰ ਫਿਰਦਾ ਪਾਸਪੋਰਟ। ਮੈਂ ਪੇਪਰ ਲਿਆ ਤੇ ਡਾਕੂਮੈਂਟ ਲਿਆ, ਦੁਪਹਿਰ ਜਾਇਆ ਉਹਨੂੰ ਦੁਪਹਿਰੇ ਦੁਪਹਿਰੇ ਕੋਈ ਨਾ ਕਰ ਦਿੰਦੇ ਹਾਂ।
ਹਾਂ, ਸਰਕਲ ਮੇਰਾ ਹੀ
ਹੁਣ ਤਾਂ ਬਾਰਾਂ ਖਾਊਗਾ।
ਹੁਣ ਵਾਰਾ ਖਾਊ ਗਾਉਂਗਾ ਵਾਰਾ।
ਅੱਛਾ, ਮੈਂ ਪਹਿਲਾਂ ਵੀ ਬਾਰਾਂ ਖਾਂਦਾ, ਦੋ ਮਿੰਟ ਪਹਿਲਾਂ।
ਯਾਰ ਬਾਬਿਆਂ ਦੀ ਧਰਤੀ ਉੱਪਰ ਘੁੰਮੇ ਆਉਂਗੇ, ਜ਼ਿੰਦਗੀ 'ਚ ਕਿਆ ਲੈਣਾ, ਫਿਰ ਸਭ ਕੁਝ ਮਿਲ ਗਿਆ ਜਿੱਥੇ ਜਾਏ।
ਹਾਂ ਹਾਂ, ਮੇਨ ਸਥਾਨ ਤਾਂ ਆਪਣੇ ਉੱਧਰ ਹੀ ਰਹਿ ਗਏ।
ਬਸ ਫਿਰ ਉਹੀ ਕਹਿਣਾ।
ਹਮ, ਬਾਬਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਉੱਥੇ ਹੋਇਆ, ਜੋਤੀ ਜੋਤ ਉੱਥੇ ਸਮਾਏ।
ਹਾਂਜੀ,
ਮੇਨ ਸਥਾਨ ਤਾਂ ਉੱਥੇ ਹੀ ਰਹਿ ਗਏ ਆਪਣੇ।
ਉਹ ਕਮਾਲ ਹੈ ਤੇਰਾ, ਪੁੰਨ ਲੱਗ ਜਾਣਾ।
ਆਪਾਂ ਨੂੰ ਤਾਂ ਕੋਈ ਨਹੀਂ ਵੀਰੇ।
ਪੱਕਾ ਰੱਖ ਕੰਮ।
ਹਾਂ, ਪੱਕਾ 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 ਹੋ ਗਿਆ।
ਠੀਕ।
ਹੁਣ ਤਾਂ ਫੋਨ ਬੰਦ ਰੱਖਦਾ, ਫੋਨ ਵੀ ਨਹੀਂ ਤੇਰਾ ਚੱਲਦਾ ਹੈਗਾ।
ਹੁਣ ਜਹਾਜ਼ ਉਹ ਰੀਚਾਰਜ ਮੁੱਕਿਆ ਮੈਂ
ਲੈ,
ਕਰ ਲੂੰਗੇ।
ਇਹਦਾ ਤੇਰਾ ਕਰਦਾ ਰੀਚਾਰਜ ਯਾਰ।
ਚਲੋ ਬਾਈ ਕਹਿੰਦੀ ਆ ਜਾ ਬਾਈ, ਕਹਿੰਦੀ ਉਰੀ ਇੱਟ ਫੜਾਈ ਜਾਣੀ ਆਪਾਂ ਨੇ, ਤੂਰੀ ਨੂੰ ਫੜੀ ਜਾਣੀ, ਠੀਕ ਆ? ਮੈਂ ਤੈਨੂੰ ਰੀ ਤੇ ਫੜਾ ਦਿਆਂ ਕਿੰਨੇ ਕਰਕੇ। ਹਲੇ ਭਰ ਲਈ, ਭਰ ਭਰ ਲਿਆ ਇਹ।
ਯਾਰ ਇੱਕ ਆਹ ਵੀ ਕਰਵਾ ਲੈਣਾ ਤੇ ਉਹ ਤੇ ਯਾਰ ਅੱਜ ਕਹਿੰਦਾ ਉਹ ਜਾਣਾ ਹੈ। ਆਹ ਪੈਪ ਵੀ ਬਾਹਰ ਕਢਵਾ ਕੇ ਉੱਪਰ ਉੱਪਰ ਸਿਰੇ ਸਿਰੇ ਮਾਰੀ ਇਹਨੂੰ ਯਾਰ।
ਉਹਦਾ ਪਾਣੀ ਪਾਣੀ ਦਾ ਬਹੁਤ ਹੁੰਦਾ ਪਾਣੀ।
ਟਾਨੋ ਟਾਂ ਟਾਨੋ ਟਾਂ ਤੀ ਹੋਂਦ ਚਾਹੀਦੇ।
ਪਹਿਲੇ ਬਣ ਜਾਣੀ
ਹਾਂ, ਹੁਣ ਬਣਾ ਦਿੰਦੇ ਨੇ ਆਪਣੇ ਮੁੰਡੇ।
ਆਏ ਕਰ ਇੱਟਾਂ ਫੜ ਲੈ। ਚੱਲ ਜਦ ਤਾਂ ਬਣਾਉਂਗਾ, ਉੱਪਰ ਪੈਪ ਚੱਲਦਾ ਸਿੱਧਾ, ਠੀਕ ਨੀ ਬਾਈ? ਉੱਪਰ ਹੀ ਪਾਣੀ ਲੱਗ ਜੂਗਾ, ਠੀਕ ਨੀ?
ਕਿਆ ਕਰਾਂਗੇ ਯਾਰ ਹੁਣ ਇੱਥੇ ਸਮਝ ਨਹੀਂ ਆ ਰਹੀ। ਇਹਦਾ ਰਸੋਈ ਦੀ ਚਿਮਨੀ ਕੱਢਿਆ, ਉਹ ਖੁੰਝੇ ਕੱਢਣੀ ਜਾ ਕੇ।
ਜਿਹੜਾ ਉਹ ਥੱਲੇ ਤੇ ਫੜ ਦਿੰਦੇ ਜਿਹੜਾ ਐ ਉਹਦਾ ਉੱਪਰ ਚੜ੍ਹ
ਇੱਕ ਮੇਰਾ ਜੀ ਕਰਦਾ ਤੇ ਥੱਲੇ ਉਹ ਲਵਾ ਲਵਾਂ, ਇੱਕ ਜੀ ਕਰਦਾ ਐਂ ਕਰ ਲਵਾਂ।
ਦੇਖ ਲੈ, ਮੈਂ ਸਾਫ ਕਰਦਾ ਮੈਂ ਸਾਨੂੰ ਸਾਫ ਕਰ ਲੈ।
ਉਹ ਉੱਥੇ ਤੇ ਉਹ ਛੇ ਇੰਚ ਦਾ ਥੋੜਾ ਜ਼ਿਆਦਾ ਹੋ ਜਾਣਾ।
ਉਹ ਫੜਾਉਂਦੀ ਦਾ ਸਿਰੇ ਆ, ਦੇਖ ਲੈ, ਫੜਾਉਂਦੀ ਨਾ
ਇਹ ਸਮਝ ਨਹੀਂ ਆ ਰਹੀ ਵੀ ਕੁਛ ਕਰਦੇ ਆ, ਸੋਚਦੇ ਇਹਦੇ ਬਾਰੇ ਵੀ।
ਫੜਾਉਂਦੀ ਤਾਂ ਨਹੀਂ ਮੈਂ ਤੈਨੂੰ ਦੱਸ ਨਾ ਚੱਕਰ ਆ ਵੀ ਆਹ ਕੀ ਕਰਦਾ ਮੈਂ ਇਹਦੇ ਉੱਪਰ ਇੱਕ ਪਿਆ ਹੋਇਆ।
ਕਿਆ ਚੀਜ਼ ਕਿੱਥੇ ਲਾਉਣੀ ਹੈ ਇਹ? ਆ ਬਨੇਰੇ ਮੂਹਰੇ ਆ। ਅੱਛਾ ਗਿਆ ਮੈਨੂੰ ਉਹ ਥੋੜੀ ਜਿਹੀ ਪਈ ਵੀ ਆ।
ਆਹ ਉੱਪਰ ਵੀ ਤਾਂ ਹੈਗੀ ਆ ਉੱਪਰ ਜਦ ਪਿਆ ਨਹੀਂ
ਪਹਿਲਾਂ ਐਂ ਕਰ ਯਾਰ, ਆਹ ਆ ਬਾਲੇ ਆ, ਜਿਹੜੇ ਬਾਂਸ ਆ ਪਰਲੇ ਪਾਸੇ ਖੜੇ ਕਰ ਲੈ।
ਉਹ ਕਰਦਾ ਮੈਂ ਪਹਿਲਾਂ, ਮੈਨੂੰ ਆਈ ਪੈ ਪਹੁੰਚੇ ਉੱਪਰ ਪਾਣੀ ਲੱਗ ਜੂਗਾ ਉੱਪਰੋਂ।
ਅੱਛਾ
ਆਇਆ ਕਹਿੰਦੀ ਆਈ ਵੀ ਉਰੇ ਆ ਕਰਨਾ ਕੁਛ ਨਹੀਂ ਹੈਗਾ। ਅੱਗੇ ਨੂੰ ਆਇਆ, ਫੜਦੀ ਹੈ।
ਇੱਟਾਂ ਇੱਥੇ ਥੱਲੇ ਤੇ ਸਪਲਾਈ ਜਾਣੀ ਇੱਟਾਂ ਦੀ।
ਧਿਆਨ ਨਾਲ ਵੀਰੇ, ਧਿਆਨ ਨਾਲ, ਕੁਰਸੀ ਨਾਲ।
ਦੇਖੀ ਮੂੰਹ ਪਰ ਨਾ ਮਾਰੀ ਉਹਦੇ। ਇੱਥੇ ਤੇ ਉੱਥੇ ਤੇ ਸਿੱਧੀ ਚੱਲ, ਇੱਥੇ ਤੇ ਨੇੜੇ ਆਉਂਦਾ ਨੂੰ।
ਨੇੜੇ ਨਹੀਂ ਆਉਂਦਾ, ਮੈਨੂੰ ਆਇਆ ਵੀ ਉਹ ਫੜ ਜਾਣਗੇ।
ਅੱਜ ਮੈਂ ਸੋਚਿਆ ਕੁਛ ਤੇ ਬਣ ਗਿਆ ਕੁਛ।
ਨੇੜੇ ਆ ਗਏ, ਠੀਕ ਹੈ। ਉੱਧਰ ਤਾਂ ਫੜਦੀ ਨਹੀਂ ਦੂਰ ਆ ਗਏ। ਭਾਈ ਕਹਿੰਦੀ ਛੱਡੀ ਨਾ ਥੱਲੇ ਟਾਇਰ ਤੇ।
ਸੋਚਿਆ ਵੀ ਇਹ ਕਮਰੇ ਦੀ ਵੀਡੀਓ ਬਣਾਵਾਂ, ਹੁਣ ਕੱਲ੍ਹ ਪਰ ਜਾ ਪਈ ਕੰਮ ਇਹ। ਇਹ ਕੱਲ੍ਹ ਨੂੰ ਪੂਰਾ ਰਿਵਿਊ ਕਰਾਂਗੇ ਕਮਰੇ ਦਾ ਸਾਰਾ, ਕੱਲ੍ਹ ਨੂੰ ਦਿਖਾਵਾਂਗੇ ਪੂਰਾ ਦਰਾਜਾਂ ਦਰੂਜਾਂ ਕਿਆ ਕੁਛ ਹੈ। ਅੱਜ ਸਾਡਾ ਰਹਿ ਚੱਲਿਆ ਇਹ। ਸੋਚਿਆ ਕੁਛ ਤੇ ਬਣ ਗਿਆ ਕੁਛ ਵੀ।
ਇੱਧਰ ਆ ਜਾ।
ਉੱਪਰ ਟਾਈਮ ਖਰਾਬ ਕਰਤਾ ਨੇ ਟਾਈਲਾਂ ਨੇ। ਟਾਈਲਾਂ ਵਾਲਾ ਕਹਿੰਦਾ ਵੀ ਆ ਤਾਂ ਮੇਰੇ ਬੰਦੇ ਲਾ ਦੇ, ਸੀਮੈਂਟ ਦਾ ਟੋਟਾ ਤਾਰ ਨੂੰ ਆਇਆ। ਮੈਂ ਸੀਮੈਂਟ ਦੇ ਟੋਟੇ ਮੈਂ ਹੁਣ ਮੈਂ ਆਪ ਥੋੜ੍ਹੀ ਤਾਰਨੇ ਤੇ ਯਾਰ, ਫਿਰ ਕਿਉਂ ਤੀਹ ਟੋਟੇ ਲਾ ਤੇ ਜੇ ਉਹਨਾਂ ਨੇ, ਸਮਾਨ ਤਾਂ ਤੇਰੇ ਹੀ ਆਇਆ। ਪਾਣੀ ਦੇ ਛਿੱਟੇ ਪੈ ਰਹੇ। ਮੈਂ ਜਾਂਦਾ ਇੱਕ ਵਾਰੀ ਉੱਪਰ, ਚਾਰ ਕੁ ਦਿਨ ਲੱਗ ਜਾਣਗੇ ਇਹਨੂੰ।
ਤਿੰਨ ਕੁ ਦਿਨ ਲੱਗਣੇ ਆ, ਚਾਰ ਵੀ ਨੀ ਲੱਗਣੇ, ਤਿੰਨੇ ਲੱਗਣਗੇ।
ਹੈਂ ਨਹੀਂ ਫੋਕਸੀ ਵੀ ਤਾਂ ਭਰ ਹੋਣੀ ਤੇਰੀ ਫਿਰ।
ਹਾਂ।
ਯਾ ਤੇਰੇ ਇੱਥੇ ਆ ਬਰੀਕੀ ਕੰਮ ਆ ਥੋੜ੍ਹਾ ਜਿਹਾ ਇੱਧਰ ਨੂੰ ਵੀ ਆਹ ਇੱਧਰ ਜਿਹੜੀ ਇਹਦੇ ਇਹਦੇ 'ਤੇ ਟਾਇਲ ਚੜ੍ਹਨੀ ਹੈ।
ਜਿਹੜਾ ਇਹਦਾ ਟਾਇਰ ਸਿੱਧੀ ਲਾ ਜਾਣੀ ਆ।
ਹਾਂ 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 ਕਿੱਧਰ ਉਹਦੇ ਉਹਦੇ ਨਾਲ ਮੈਚਿੰਗ ਕਰਾਉਂਗਾ ਇਹਦੀ ਸਿੱਧੀ ਉਹ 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 ਲਾਈਨ ਵਾਲੇ
ਉਹੀ ਲਾਈਨ ਆਉਣੀ ਆ। ਹਾਂ।
ਜਾਂ ਐਂ ਕਰ ਲੈਣਾ ਤਾਂ ਉਹਦੇ ਵਿੱਚ ਜਿਹੜੀ ਕਾਲੀ ਪੱਟੀ ਪਾ ਕੇ ਇੱਧਰ ਹੋਰ ਭਾਵੇਂ ਚੱਕ ਲੈਂਦਾ।
ਲੋੜ ਹੀ ਨਹੀਂ ਹੈਗੀ।
ਹੂੰ।
ਇਹ ਤਾਂ ਪੱਥਰ ਵੀ ਮੰਗਾਉਣਾ ਪੈਣਾ, ਮੈਂ ਤਾਂ ਤਾਂ ਉਹਨਾਂ ਨੇ ਨਾਪ ਲੈ ਕੇ ਜਾਣੇ ਤੇ ਬਾਰੀਆਂ ਦੇ। ਇਹ ਕਿੱਥੇ ਪੱਥਰ ਲੱਗਣਾ? ਪੱਥਰੇ ਕਿਆ ਤਾਂ ਲਾਉਣੇ ਨੇ ਇਹਦੇ ਪਰ?
ਪੱਥਰ ਹੀ ਕਹਿਣਾ ਤਾਂ ਉਹ
ਅੱਛਾ,
ਟਾਇਲ ਨਹੀਂ ਲੱਗਣੀ, ਟਾਇਲ ਟੁੱਟ ਜਾਣੀ ਨਾ ਉਹ ਇਹਨਾਂ ਦੇ ਜਿਹੜੇ ਕਿਨਾਰੇ ਇੱਕ ਇੰਚ ਵਧਾਉਣੇ ਬਾਹਰ ਨੂੰ, ਟੁੱਟ ਜਾਣੀ ਉਹ ਫਿਰ ਖੂੰਜੇ।
ਹਾਂ ਹਾਂ ਹਾਂ। ਨਾ ਜੇ ਆਪਾਂ ਜਿਹੜੀ ਬਾਹਰ ਵਾਲੀ ਆਹ ਜਿਹੜੀ ਆਹ ਲਾ ਲਾ ਦੀ ਜੇ,
ਜਿਹੜੀ ਮਰਜ਼ੀ ਲਾ ਲਓ, ਟੁੱਟ ਜਾਣੀ।
ਹਾਂ ਪੱਥਰ ਹੀ ਚੱਲੂਗਾ ਇੱਥੇ।
ਪੱਥਰ ਚੱਲਣਾ ਹੈ।
ਪੱਥਰ ਇੰਨਾ ਕੁ ਯਾਰ ਕਟਿੰਗ ਆ ਕੇ ਆਉਣਾ ਵੀ ਨਹੀਂ ਹੈਗਾ ਇੰਨਾ ਕੁ, ਜੇ ਲੈ ਆਵਾਂ ਮੈਂ ਗੱਡੀ 'ਚ ਰੱਖ ਕੇ ਯਾਰ, ਕਟਾ ਕੇ ਉਹਨਾਂ ਤੇ ਨਾਪ ਮੈਂ ਪੂਰਾ ਪੂਰਾ ਕਟਵਾ ਲਿਆ ਉੱਥੇ ਹੀ ਹੈ ਨਾ। ਦੋ ਹੀ ਸਲਿੱਪ ਆਉਣੀ, ਇੱਕ ਆਹ ਇੱਕ ਉਹ।
ਕਿਆ ਇੱਕ ਹੀ ਰੋਪੜ ਤੇ ਲਿਆਓ ਫਿਰ, ਰੋਪੜ ਤੇ ਲਿਆਉਣਾ
ਹਾਂ ਮੈਂ ਮੇਰੀ ਇਹ ਸਲਾਹ ਵੀ ਫਿਰ ਨਾ ਜੇ ਆਪਾਂ ਇੱਥੇ ਲਾ ਦੂੰਗੇ ਪੱਥਰ, ਫਿਰ ਉਹ ਨਾਪ ਲੈ ਜਾਣਗੇ ਯਾਰ।
ਪੇਟੀ ਦੇ।
ਮੈਂ ਉਹਨਾਂ ਨੂੰ ਬੁਲਾਉਂਦਾ ਇੱਕ ਦਿਨ ਫਿਰ ਇੱਥੇ ਯਾਰ, ਇੱਕ ਵਾਰੀ ਹੁਣ ਵਿਜ਼ਿਟ ਕਰਕੇ ਜਾਓ ਤੇ ਨਾਲ ਦੀ ਨਾਲ ਕਰਕੇ ਸਮਾਨ ਕਰਵਾ ਦਈਏ।
ਆਹ ਲੱਗ ਗਿਆ,
ਹੈਂ?
ਬਾਦਰਾ ਲੱਗ ਗਿਆ, ਆਹ ਲੱਗ ਗਿਆ, ਫਿਰ ਪੌੜੀ ਪਰੇ ਆ ਇਹਦੇ ਬਾਅਦ ਇਹਨਾਂ ਪਰੇ ਆ, ਫਿਰ ਪੱਥਰ ਪਰੇ ਆ, ਕੰਧ ਲੱਗ ਜਵੇ।
ਹਾਂ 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 ਹਾਂ, ਠੀਕ ਹੈ ਜੀ। ਹਾਂ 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 ਹਾਂ। ਇੱਥੇ ਨਾ ਅਸੀਂ ਜਿਹੜੇ ਸੋਚਿਆ ਯੂਪੀਸੀ ਵਿੰਡੋ ਲੱਗਣੀ ਆਪਣੀ ਇੱਥੇ ਵੀ, ਆਹ ਵੀ ਉਹ ਵੀ ਉਹ ਵੀ। ਫਿਰ ਤਾਂ ਮੈਂ ਕਹਿੰਦਾ ਹੋਏ ਨਾ ਪਰ ਵੀ ਲਵਾਊਗਾ ਇੱਥੇ।
ਨਾ ਇਹਨਾਂ ਪਤਾ ਲੋੜ
ਹਾਂ ਨਾ ਫਿਰ ਅਸੀਂ ਇੱਥੇ ਉੱਪਰ ਝਾੜੂ ਪੋਚਾ ਕਰਕੇ ਸਾਰੇ ਐਂਟਰੀ ਤੇ ਬੰਦ ਕਰ ਦੇਣੀ ਫਿਰ। ਲੈ ਇੱਥੇ ਆਪਣੀ ਲੱਕੜੀ ਸਾਰੀ ਉੱਪਰ ਪਜਾ ਦਿੱਤੀ ਇਹਨਾਂ ਨੇ, ਆਹ ਜਿੰਨੀ ਵੀ ਇੱਥੇ ਆ ਗਈ। ਹੁਣ ਇੱਥੇ ਹਵਾ ਲੱਗ ਕੇ ਜ਼ਿਆਦਾ ਜਲਦੀ ਸੁੱਕੂਗੀ ਆਪਣੀ।
ਥੱਲੇ ਦੇ ਲੱਗਦਾ।
ਉੱਪਰ ਤੋਂ ਲੋੜ ਥੱਲੇ ਚੱਕ ਲੈ ਜਾ।
ਇਹਨਾਂ ਪੈਪ ਖਿੱਚ ਲਈ ਆ।
ਲੈ ਵੀ ਲਿਆ ਪੈਪ ਉਹ। ਇਹ ਦੋ ਇੰਚੀ, ਚਾਰ ਇੰਚੀ ਤੋਂ ਦੋ ਇੰਚੀ ਕਰੂਗਾ ਮੈਨੂੰ ਲੱਗਦਾ।
ਇਹਨਾਂ ਤੋਂ ਆਹ ਪੈਪ ਖਿੱਚ ਲਓ। ਉਹ ਜੀਤੇ
ਜੀਤੇ
ਆ ਪੈਪ ਖਿੱਚ ਲਓ, ਢੋਲ ਭਰ ਦੋ ਆ।
ਉਹ ਚਾਰ ਇੰਚੀ ਤੋਂ ਦੋ ਇੰਚੀ ਬਣਾਊਗਾ ਬਾਹਰ। ਇਹਦੇ ਪਰ ਚਾਰ ਇੰਚੀ ਪੈ ਕੇ ਉਹ ਤੋਂ ਦੂਜਾ ਪੈ ਕੇ ਫਿਰ।
ਬੰਦ ਪਾ ਨੂੰ ਬੰਦ ਕਰਦਾ ਨਾ।
ਅੱਛਾ, ਉਹ ਸਮਾਨ ਚੱਕ ਕੇ ਲਈ ਉੱਪਰ ਨਾਲ, ਫੋਨ ਨਹੀਂ ਚੱਕਦਾ। ਉਹ ਬਾਈ ਮਿਸਤਰੀ ਹੋਰ ਲੱਭ ਲੈ, ਇਹਨੇ ਨਹੀਂ ਮਿਲਣਾ। ਇਹ ਲੈ ਲੈ, ਇਹ ਕਿੱਥੇ, ਇਹਦਾ ਪੱਕਾ ਕਰਿਆ ਪਿਆ ਇਹ।
ਇਹਨੂੰ ਪਾਣੀ ਮਾਰ ਦੋ।
ਕਰਦੀ ਮੋਟਰ ਬੰਦ ਬਾਈ।
ਗਿੰਦੂ, ਓ ਗਿੰਦੂ, ਓਏ ਤਾਰਾਂ ਕੱਢਦੀ ਮੋਟਰ ਵਾਲੀਆਂ।
ਬਾਈ ਤਾਰ ਕੱਢੀ ਮੋਟਰ।
ਪਾਈਪ ਖਿੱਚ ਲਓ, ਟੋਲ ਭਰ ਲਓ, ਆਹ ਪਾਣੀ ਫੇਰ ਮਿਲਣਾ ਨਹੀਂ ਹੈਗਾ।
ਉਹ ਪੈਪ ਸੜਨ ਥੱਲੇ ਨੂੰ।
ਚੱਲਿਆ ਮਾੜਾ ਜਿਹਾ ਸਮਾਨ ਲੈਣ ਚੱਲੇ ਆ। ਮੈਂ ਸਮਾਨ ਲੈਣ ਚੱਲਿਆ, ਉੱਥੇ ਆ ਗਏ ਮੈਂ ਵੀ।
ਉਹ ਇੱਥੇ ਨਾ ਯਾਰ ਬੇਲ ਕਰ ਲਿਓ ਸਾਰਾ, ਪਹਿਲਾਂ ਸਮਾਨ ਸਾਰਾ ਥੱਲੇ ਸਿੱਟ ਲਓ ਯਾਰ, ਇੱਥੇ ਜਿੱਟਾ ਲਾਉਣਾ ਤੁਸੀਂ ਤਾਂ। ਮੈਂ ਤੇ ਮੈਨੂੰ ਲੱਗਦਾ ਵੀ ਗਿਆਰਾਂ ਵਜੇ ਚੱਲੇ ਤੇਰੇ।
ਵੇੜ ਵੀ ਦੇਣਾ ਤੈਂ।
ਲੈ ਤਾਂ ਮੈਂ ਕੀ ਕੰਮ ਕਰਿਆ ਅੱਜ ਹੈਂ।
ਚੱਲ ਮੈਂ ਨਾਪ ਕੇ ਰੱਖ। ਉਹ ਅੱਜ ਪੇਂਟਰ ਆਏ ਆ, ਮੈਂ ਤਾਂ ਕਹਿਣਾ।
ਹਾਂ
ਭਾਈ ਤੇਰੇ ਗਰਮਾਲੇ ਆ, ਕੱਢ ਦੇਣਾ ਇਹਨਾਂ ਨੂੰ।
ਨਾ ਨਾ ਵਿੱਚੇ ਰੱਖ ਇਹਨਾਂ ਨੂੰ।
ਲੈ ਕੀ ਬੱਚੇ ਰੱਖ ਦੇ, ਤੈਨੂੰ ਮਿਸਤਰੀ ਹੋਰ ਮਿਲਦਾ ਨਹੀਂ ਹੈਗਾ।
ਮੇਰੀ ਆ ਬਾਜੂ
ਮੈਂ ਇੱਕ ਵਾਰ ਹੁਣ ਇਹਨੂੰ ਕਿਹਾ ਵਾ ਵੀ ਜੇ ਕਰਨਾ ਦੱਸ ਦੇ, ਨਹੀਂ ਫਿਰ ਤਾਂ ਫਿਰ ਦੇਖਣਾ ਹੀ ਪੈਣਾ।
ਆ।
ਇਹਦੇ ਕੋਲ ਨਹੀਂ ਹਲੇ ਵਿਹਲ ਹੈਗਾ ਯਾਰ, ਆਹ ਤਾਂ ਮੇਰਾ ਕੰਮ ਨਿਬੜਿਆ ਫਿਰ ਜਾਊਗਾ ਤੇਰੇ ਕੋਲ ਇਹ।
ਹਾਂ, ਫਿਰ ਇਹ ਤਾਂ ਕਹਿੰਦਾ ਮੈਂ ਹੜੰਬੇ ਚੱਲਿਆ, ਕਹਿੰਦਾ ਕੱਲ ਤਾਂ
ਫਿਰ ਤਾਂ ਕਣਕ ਪਾ ਹੋਈ, ਕਹਿੰਦਾ ਮੈਂ ਲਵਾ ਹੁਣ ਜਦੋਂ ਬੂਰਾ ਖੁਚਾ ਕੇ ਤਾਂ ਜਾਣਾ ਇਹਨੇ। ਇਹਦੇ ਕੋਲ ਕਿੱਥੇ ਵਿਹਲ ਆ ਯਾਰ।
ਤੇਰਾ ਤਾਂ ਨਿਬੇੜ ਕੇ ਹੀ ਜਾਊਂਗਾ।
ਹਾਂ
ਇਹਦਾ ਤਾਂ ਨਿਬੇੜ ਕੇ ਜਾਊਂਗਾ।
ਇਹ ਤਾਂ ਮੈਂ ਨਾ ਮਾੜਾ ਜਿਹਾ ਇੱਕ ਵਾਰ ਦੇਖ ਲਵਾਂ ਕਿਆ।
ਏਰੀਆ ਨਾਪ ਕੇ ਆਉਣਾ ਇਹਦਾ ਕਿੰਨਾ ਬਣਦਾ, ਉਹਦੇ ਹਿਸਾਬ ਨਾਲ ਇਹਨੂੰ ਦੱਸ ਦੇਣਾ ਭਾਈ ਇੰਨੇ ਦੇ ਦੇ ਤੂੰ।
ਹੂੰ ਠੇਕੇ ਹੀ ਮਾਰਨਾ।
ਉਹਦਾ ਅੱਧਾ ਉੱਕਾ ਪੁੱਕਾ ਦੱਸ ਦੇ ਬਸ।
ਚਲ
ਦੇਖੇ ਇੱਥੇ ਤੇ ਪੰਜ ਵਜੇ ਨਿਬੇੜ ਕੇ ਕੰਮ ਇੱਧਰ ਵੜ ਜਾਏਗਾ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਲਾਈਟਾਂ ਲਾ ਕੇ।
ਲਾਈਟਾਂ ਵਾਲੇ ਕੰਮ ਨਹੀਂ।
ਇੰਨੇ ਰੁਪਈਏ ਕਿੱਥੇ ਲੈ ਕੇ ਜਾਣੇ ਹੈ?
ਇੰਨੇ ਪੈਸੇ ਦੱਸ
ਗੱਲ ਤਾਂ ਪੈਸੇ ਬਿਨੇ
ਉਹੀ ਤਾਂ
ਕਿੱਥੇ ਮਿਲਣੇ
ਪੈਸੇ ਪਾਕਿਸਤਾਨ ਨੂੰ
ਗੱਲ ਆ, ਉੱਥੇ ਨੀ ਜਾਊਗਾ।
ਚੱਲੀ ਚੱਲ ਫਿਰ ਜਾਇਓ ਫੇਰ।
ਉਹ ਉਹ ਮੈਂ ਚੱਲਿਆ ਸਮਾਨ ਲੈਣ ਚੱਲਿਆ, ਸਮਾਨ ਲੈ ਕੇ ਆ ਗਿਆ ਦਸ ਵੀਹ ਮਿੰਟ ਜਨ ਤਾਂ ਆਪਣਾ ਯਾਰ।
ਜਾ
ਆਓ ਬਾਈ
ਨਾਪਾ ਉਹਨੂੰ ਦੱਸ ਗਿਆ
ਜਾ ਜਾ ਕੱਢਿਆ ਫਿਰ ਕਿਹੜੇ ਯਾਰ।
ਡਾਉਨ ਆਇਆ ਮੜੇ ਜਾ ਕੇ ਆਈਏ।
ਥੱਲੇ ਦੇ ਨਾਪ ਹੋਣਾ ਤੇਰਾ। ਜਾ ਆਉਣਾ ਯਾਰ। ਉਹ ਬਾਬਾ ਜੀ, ਮੈਂ ਫੋਨ ਕਰਦਾ ਤਾ
ਉਹ ਹਾਂ ਹੁਕਮ ਹੁਕਮ।
ਕਿ ਇੱਧਰ ਘਰ ਜਾ ਜਿਹੜਾ
ਹਾਂ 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 ਤਾਂ ਦੇਖ ਲੈਂਦੇ ਜਾ ਕੇ ਉੱਥੇ, ਤਾਂ ਕਹਿੰਦਾ ਪਹਿਲਾਂ ਜਾ ਕੇ ਪਹਿਲਾਂ ਕਰੀਏ ਜਾ ਕੇ।
ਪਹਿਲਾਂ ਜਾਣ ਦਾ ਤਾਂ ਫਾਇਦਾ।
ਹਾਂ ਉਹ ਟਾਈਮ ਹੀ ਨਾ ਨੱਠ ਭੱਜ ਵਿੱਚ ਦੇਖਾ ਗੱਡੀ ਘੰਟਾ ਖੜੀ ਰਹੀ ਤੇ ਪਿਛਲੀ ਵਾਰੀ ਵੀ ਯਾਰ ਆਪਣੀ।
ਨਾਰਮਲ ਆ, ਨਾਰਮਲ।
ਹਾਂ ਇਹ ਯਾਰ ਗੱਡੀਆਂ ਸੈੱਟ ਖੜ ਗਈਆਂ ਫਿਰ ਨਹੀਂ ਕੋਈ ਫਿਕਰ ਹੈਗਾ। ਮੇਨ ਤਾਂ ਆਪਣਾ ਗੱਡੀਆਂ ਖੜਾਉਣ ਦਾ ਹੀ ਆ।
ਹੂੰ,
ਗੱਡੀਆਂ ਕਿਤੇ ਪਾਰਕ ਹੋ ਗਈਆਂ, ਪਰ ਭਾਵੇਂ ਤੁਰ ਕੇ ਵੀ ਆਪਾਂ ਦੂਰ ਤੱਕ ਚਲੀ ਜਾਵਾਂਗੇ।
ਨਾਰਮਲ ਆ, ਨਾਰਮਲ। ਚੱਲਦੇ ਫਿਰ ਬਾਰਾਂ ਕੁ ਵਜੇ।
ਚੱਲ ਠੀਕ ਹੈ, ਖਿੱਚ ਲੈ ਖਿੱਚ ਲੈ ਤੇਰੀ। ਬਲ ਪੈ ਜਾਣਾ ਬਲ ਇੱਧਰ।
ਲਓ ਜੀ, ਮੈਂ ਖਾਵਾਂ ਫਿਰ ਰੋਟੀ।
ਨਾ ਨਾ ਰੋਟੀ
ਤੇ ਹਾਂ, ਰੋਟੀ ਲਾਓ ਜੀ, ਰੋਟੀ ਖਾਈਏ। ਤੇ ਅੱਜ ਆਈ ਪੀ ਐਲ ਦਾ ਮੈਚ ਵੀ ਦੇਖਣ ਜਾਣਾ। ਇੱਧਰ ਇਹਨਾਂ ਦੀ ਚਾਲ ਜੀ ਬਣਾ ਦੀ ਇੱਕ ਵਾਰੀ ਹੋ ਗਈ, ਚਾਲ ਜੀ ਤਾਂ ਬਣ ਗਈ। ਕਿਆ ਰੋਟੀ ਸਬਜ਼ੀ ਕੀ ਹਾਂ, ਉਹ ਬੜਾ ਕੰਮ ਜਿਹਾ ਦੇਖਣ ਗਿਆ।
ਕਿਆ ਲੰਘ ਗਿਆ। ਉਹ ਕੰਮ ਹੀ ਦੇਖਦਾ ਫਰਿੱਜ ਦਾ ਸਵੇਰ ਦਾ।
ਉਹ ਚੱਲ ਹੁਣ ਇੱਦਾਂ ਹੀ ਕੰਮ ਹੋਣਾ ਹੁਣ ਤਾਂ।
ਪੀਆ ਕਿਹੜਾ ਗਿਆ ਉਹ?
ਹਾਂ, ਤੇ ਕਿਆ ਸਬਜ਼ੀ ਕਿਆ?
ਉਹਨੇ ਤੇ ਕੜੀ ਬਣਾਈ।
ਓਏ ਹੋਏ, ਕੜੀ ਬਣੀ ਹੋਈ ਅੱਜ ਤਾਂ ਬਈ, ਵਾਹ ਵੀ ਵਾਹ।
ਭੂਖਾ ਭੂਖਾ
ਭੂੰਖਾਂ ਮੇਰੀ ਜੇਬ 'ਚ ਪਈਆਂ, ਲੈ ਜਿੰਨੀਆਂ ਮਰਜ਼ੀ।
ਲਿਆ ਧੋ ਕੇ ਪਾ ਦਵਾਂ।
ਮੈਂ ਜੇਬ 'ਚ ਪਾ ਲਈ, ਮੈਂ ਕਿਹਾ ਜਦੇ ਨਾਲ ਦੀ ਨਾਲ ਤੋੜੀਆਂ ਫਿਰ ਮੈਂ ਮੈਂ ਵੀ ਇਹ ਨਹੀਂ ਛੱਡਣੀ ਹੈਗੀ।
ਹੂੰ, ਧੋ ਕੇ ਪਾ ਦੇਵਾਂ।
ਤੇ ਅੱਜ ਤਾਂ ਆਪਾਂ ਲਾਈਵ ਬੰਦ ਕਰ, ਸੋਚਿਆ ਕੁਛ ਤਾਂ ਵੀਡੀਓ ਦਾ ਵੀ ਅੱਜ ਮੈਂ ਵੀਡੀਓ ਇੱਦਾਂ ਬਣਾਉਂਗਾ, ਇੱਦਾਂ ਬਣਾਉਂਗਾ, ਪਰ ਉਹ ਮੈਂ ਪਹਿਲਾਂ ਕਮਰਾ ਸ਼ੁਰੂ ਕਰਨੀ ਸੀ ਵੀ ਕਮਰਾ ਦਿਖਾ ਕੇ ਪੂਰਾ, ਹੁਣ ਕੱਲ੍ਹ ਨੂੰ ਦਿਖਾਵਾਂਗੇ ਕਮਰਾ।
ਕਿਤਨਾ ਬਣੀ? ਅੱਛਾ।
ਤੇ ਲਾਈਵ ਨੂੰ ਤੁਸੀਂ ਬਹੁਤ ਪਿਆਰ ਸਤਿਕਾਰ ਦਿੰਦੇ ਆ, ਇੱਦਾਂ ਹੀ ਪਿਆਰ ਸਤਿਕਾਰ ਦਿੰਦੇ ਰਹੇ ਦਿੰਦੇ ਰਹੇ ਕਰੋ, ਵੀਡੀਓ ਦੇਖਦੇ ਰਹੇ ਕਰੋ, ਵੀਡੀਓ ਨੂੰ ਲਾਈਕ ਕਰਦੇ ਕਰੋ, ਸ਼ੇਅਰ ਕਰਦੇ ਕਰੋ। ਵਿੱਚ ਚੀਜ਼ਾਂ ਆ ਜਾਂਦੀਆਂ, ਕਮੈਂਟ ਕਈ ਆ ਜਾਂਦੇ ਆ।
ਅੱਜ ਅੱਜ ਤਿੰਨ ਦਿਨ ਗਰਮੀ।
ਤੇ ਤੁਹਾਡੇ ਆਏ ਸੀ ਕਮੈਂਟ, ਕਹਿੰਦਾ ਬਾਈ ਪੱਥਰੇ ਲਵਾ, ਹੁਣ ਆਪਾਂ ਨੇ ਪੱਥਰੇ ਲਵਾਉਣਾ।
ਮੇਰੀ ਗੱਲ ਸੁਣੋ, ਅਹ ਪੇਪਰ ਚ ਆਇਆ ਵਾ ਤਿੰਨ ਪੰਜ ਦਿਨ ਬਹੁਤ ਗਰਮੀ ਪੈਣੀ, ਚਾਲੀ ਟੈਂਪਰੇਚਰ।
ਹਾਂਜੀ, ਉਹ ਤਾਂ ਹੁਣ ਪੈਣੀ, ਉਹ ਕਣਕਾਂ ਨਹੀਂ ਪੱਕਣੀਆਂ ਹੈਗੀਆਂ। ਇਹ ਇਹ ਪੈਂਦੀ ਹੁੰਦੀ ਹੈ ਵੀ ਜੇ ਥੋੜ੍ਹੀ ਧੁੱਪਾਂ ਨੂੰ ਫਿਰ ਨਾ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ ਕਣਕਾਂ, ਕਣਕਾਂ ਕਣਕ ਤਾਂ ਹੋਣਗੀਆਂ।
ਹਾਂ, ਹੁਣ ਜ਼ਿਆਦਾ ਹੀ ਹੈ ਦੱਸੀ ਵੀ। ਚਾਲੀ ਡਿਗਰੀ ਜਾਣਾ। ਚਾਲੀ ਡਿਗਰੀ ਤਾਪਮਾਨ।
ਤੇ ਅੱਜ ਦਾ ਹੁਣ ਆਪਾਂ ਲਾਈਵ ਸੈਸ਼ਨ ਇੱਥੇ ਹੀ ਬੰਦ ਕਰਦੇ ਹਾਂ ਜੀ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ।